ਮੇਰਾ ਨਾਮ ਸੁਰਿੰਦਰ ਸਿੰਘ ਆ। ਪਿੰਡ 'ਚ ਮੈਨੂੰ ਸ਼ਿੰਦਾ ਕਹਿੰਦੇ ਆ। ਮੇਰੀ ਉਮਰ 32 ਸਾਲ ਦੀ ਆ। ਪਿੰਡ 'ਚ ਮੈਨੂੰ ਸਾਰੇ ਛੜਾ ਕਹਿਣ ਲੱਗ ਪਏ ਸੀ ਕਿਉਂਕਿ ਮੇਰਾ ਵਿਆਹ ਨਹੀਂ ਹੁੰਦਾ ਸੀ। ਮੇਰੇ ਦੋ ਹੋਰ ਭਰਾ ਸੀ ਜੋ ਪਹਿਲਾਂ ਹੀ ਵਿਆਹੇ ਹੋਏ ਸੀ। ਮੇਰੀਆਂ ਭਰਜਾਈਆਂ ਇੰਨੀਆਂ ਖਰਾਬ ਸੀ ਕਿ ਮੇਰੇ ਲਈ ਰਿਸ਼ਤਾ ਨਹੀਂ ਲੱਭਦੀਆਂ ਸੀ। ਉਹਨਾਂ ਨੂੰ ਮੇਰੀ ਦੌਲਤ ਦਾ ਲਾਲਚ ਲੱਗਾ ਰਹਿੰਦਾ ਸੀ। ਮੇਰੀ ਮਾਂ ਨੇ ਦੋ ਪਲਾਟ ਮੇਰੇ ਨਾਮ ਕਰਵਾ ਰੱਖੇ ਸੀ। ਉਹਨਾਂ ਦੀ ਅੱਖ ਹਮੇਸ਼ਾ ਮੇਰੇ ਪਲਾਟ 'ਤੇ ਰਹਿੰਦੀ ਸੀ ਕਿਉਂਕਿ ਮੈਂ ਜਿੱਥੇ ਕੰਮ 'ਤੇ ਲੱਗਾ ਹੋਇਆ ਸੀ, ਮੇਰੀ ਤਨਖਾਹ ਬਹੁਤ ਵਧੀਆ ਸੀ। ਉਹ ਚਾਹੁੰਦੀਆਂ ਸੀ ਕਿ ਇਹਦਾ ਸਾਰਾ ਕੁਝ ਸਾਡਾ ਹੋ ਜਾਵੇ, ਇਸ ਕਰਕੇ ਉਹ ਮੇਰੇ ਲਈ ਰਿਸ਼ਤਾ ਨਹੀਂ ਲੱਭਦੀਆਂ ਸੀ ਤੇ ਪਿੰਡ 'ਚ ਸਾਰੇ ਲੋਕ ਮੇਰਾ ਛੜਾ ਛੜਾ ਕਹਿ ਕੇ ਮਜ਼ਾਕ ਬਣਾਉਂਦੇ ਰਹਿੰਦੇ ਸੀ। ਮੇਰੀ ਮਾਂ ਨੇ ਬੜਾ ਜ਼ੋਰ ਲਾਇਆ ਸੀ ਕਿ ਮੇਰਾ ਰਿਸ਼ਤਾ ਹੋ ਜਾਵੇ, ਪਰ ਮੇਰਾ ਰਿਸ਼ਤਾ ਕਿਤੇ ਵੀ ਪੱਕਾ ਨਹੀਂ ਹੁੰਦਾ ਸੀ। ਜਦੋਂ ਮੈਨੂੰ ਰਿਸ਼ਤੇ ਵਾਲੇ ਵੇਖਣ ਆਉਂਦੇ ਸੀ ਤਾਂ ਮੇਰੀ ਉਮਰ ਵੇਖ ਕੇ ਮੈਨੂੰ ਜਵਾਬ ਦੇ ਜਾਂਦੇ ਸੀ। ਮੈਂ ਇਸ ਗੱਲ ਤੋਂ ਬੜਾ ਪਰੇਸ਼ਾਨ ਹੋ ਗਿਆ ਸੀ। ਕੋਈ ਵੀ ਮੇਰੀ ਤਨਖਾਹ ਨਹੀਂ ਦੇਖਦਾ ਸੀ, ਬਸ ਮੇਰੀ ਉਮਰ ਵੇਖ ਕੇ ਮੈਨੂੰ ਛੱਡ ਜਾਂਦੇ ਸੀ। ਇਸ ਗੱਲ ਤੋਂ ਮੇਰੀਆਂ ਭਰਜਾਈਆਂ ਬੜੀਆਂ ਖੁਸ਼ ਸੀ ਕਿਉਂਕਿ ਉਹ ਤਾਂ ਪਹਿਲਾਂ ਹੀ ਨਹੀਂ ਚਾਹੁੰਦੀਆਂ ਸੀ ਕਿ ਮੇਰਾ ਰਿਸ਼ਤਾ ਹੋ ਜਾਵੇ। ਮੈਂ ਇਸ ਗੱਲ ਤੋਂ ਬੜਾ ਪਰੇਸ਼ਾਨ ਰਹਿੰਦਾ ਸੀ, ਪਰ ਮਾਂ ਸਾਹਮਣੇ ਮੈਂ ਖੁਸ਼ ਰਹਿੰਦਾ ਸੀ ਤਾਂ ਕਿ ਮੇਰੀ ਮਾਂ ਨੂੰ ਇਹ ਮਹਿਸੂਸ ਨਾ ਹੋਵੇ। ਮੰਮੀ ਨੇ ਤਾਂ ਕਈ ਔਰਤਾਂ ਨੂੰ ਇਹ ਲਾਲਚ ਵੀ ਦਿੱਤਾ ਸੀ ਕਿ ਮੈਂ ਤੁਹਾਨੂੰ 20,000 ਰੁਪਇਆ ਦਊਂਗੀ ਤੇ ਮੇਰੇ ਮੁੰਡੇ ਨੂੰ ਰਿਸ਼ਤਾ ਕਰਵਾ ਦਿਓ, ਪਰ ਅਜੇ ਤੱਕ ਕਿਤੇ ਵੀ ਗੱਲ ਨਹੀਂ ਬਣੀ ਸੀ। ਇੱਕ ਦਿਨ ਮੈਂ ਕਾਫੀ ਬਿਮਾਰ ਹੋ ਗਿਆ, ਜਿਸ ਕਰਕੇ ਮੈਂ ਕੰਮ ਤੋਂ ਅੱਧੇ ਦਿਨ ਹੀ ਘਰ ਆ ਗਿਆ ਸੀ। ਮੈਨੂੰ ਵੇਖ ਕੇ ਮੇਰੀ ਮਾਂ ਬੜੀ ਪਰੇਸ਼ਾਨ ਹੋ ਗਈ। ਉਹ ਮੈਨੂੰ ਕਹਿਣ ਲੱਗੀ ਕਿ ਚੱਲ ਕਿਸੇ ਵਧੀਆ ਡਾਕਟਰ ਤੋਂ ਦਵਾਈ ਲੈ ਕੇ ਆ। ਮੈਂ ਕਿਹਾ ਕੋਈ ਗੱਲ ਨਹੀਂ ਮੰਮੀ, ਹੌਲੀ ਹੌਲੀ ਆਪੇ ਆਰਾਮ ਆ ਜਾਊਗਾ। ਇਸ ਤਰ੍ਹਾਂ ਮੈਂ ਅਗਲੇ ਦਿਨ ਫਿਰ ਬਿਮਾਰ ਹੋ ਗਿਆ, ਜਿਸ ਕਰਕੇ ਮੈਨੂੰ ਕੰਮ ਤੋਂ ਛੁੱਟੀ ਲੈਣੀ ਪਈ। ਪਤਾ ਨਹੀਂ ਕਿਉਂ ਮੇਰਾ ਸਰੀਰ ਠੀਕ ਨਹੀਂ ਸੀ, ਇੱਦਾਂ ਲੱਗਦਾ ਸੀ ਜਿਵੇਂ ਮੈਨੂੰ ਟਾਈਫਾਇਡ ਹੋ ਗਿਆ ਹੋਵੇ। ਜਦੋਂ ਅਗਲੇ ਦਿਨ ਮੈਂ ਜ਼ਿਆਦਾ ਔਖਾ ਹੋ ਗਿਆ ਤਾਂ ਮੰਮੀ ਮੈਨੂੰ ਕਹਿਣ ਲੱਗੀ, ਚੱਲ ਮੇਰੇ ਨਾਲ, ਮੈਂ ਤੈਨੂੰ ਸ਼ਹਿਰ ਡਾਕਟਰ ਦੇ ਲੈ ਕੇ ਜਾਂਦੀ ਹਾਂ। ਮੈਂ ਮੰਮੀ ਨੂੰ ਕਿਹਾ ਕਿ ਮੈਂ ਆਪੇ ਦਵਾਈ ਲੈ ਆਉਣਾ। ਹੁਣ ਤਾਂ ਮੈਨੂੰ ਵੀ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰਾ ਸਰੀਰ ਕੁਝ ਜ਼ਿਆਦਾ ਹੀ ਡਾਊਨ ਹੋ ਗਿਆ ਹੋਵੇ। ਮੈਂ ਦਵਾਈ ਲੈਣ ਲਈ ਸ਼ਹਿਰ ਡਾਕਟਰ ਕੋਲ ਚਲਾ ਗਿਆ। ਜਦੋਂ ਮੈਂ ਡਾਕਟਰ ਕੋਲ ਗਿਆ ਤਾਂ ਮੈਂ ਵੇਖਿਆ ਕਿ ਉੱਥੇ ਡਾਕਟਰ ਹੈ ਨਹੀਂ ਸੀ, ਉੱਥੇ ਇੱਕ ਨਰਸ ਬੈਠੀ ਸੀ। ਉਹ ਕਹਿਣ ਲੱਗੀ ਕਿ ਡਾਕਟਰ ਤਾਂ ਗਏ ਹੋਏ ਆ। ਮੈਂ ਉਸ ਨਰਸ ਨੂੰ ਆਪਣੀ ਸਾਰੀ ਤਕਲੀਫ ਦੱਸੀ। ਨਰਸ ਬਹੁਤ ਜ਼ਿਆਦਾ ਸੋਹਣੀ ਸੀ। ਉਹ ਮੈਨੂੰ ਕਹਿਣ ਲੱਗੀ ਕਿ ਅੰਦਰ ਆ ਜਾਓ, ਮੈਂ ਤੁਹਾਡਾ ਚੈੱਕਅਪ ਕਰ ਲੈਂਦੀ ਹਾਂ। ਮੈਂ ਅੰਦਰ ਚਲਾ ਗਿਆ। ਜਦੋਂ ਹੀ ਉਹਨੇ ਮੇਰਾ ਚੈੱਕਅਪ ਕਰਨ ਲਈ ਆਪਣਾ ਹੱਥ ਅੱਗੇ ਕੀਤਾ ਤਾਂ ਮੈਂ ਵੇਖਿਆ ਕਿ ਉਹਦੇ ਹੱਥ ਬੜੇ ਚਿੱਟੇ ਚਿੱਟੇ ਸੀ ਤੇ ਮੁਲਾਇਮ ਸੀ। ਉਹ ਬਿਲਕੁਲ ਪੋਲੀ ਪੋਲੀ ਸੀ। ਉਹ ਜਦੋਂ ਹੀ ਮੇਰਾ ਚੈੱਕਅਪ ਕਰ ਰਹੀ ਸੀ, ਇੱਦਾਂ ਲੱਗ ਰਿਹਾ ਸੀ ਜਿਵੇਂ ਮੇਰੇ ਸਾਰੇ ਦੁੱਖ ਟੁੱਟ ਗਏ ਹੋਣ। ਮੈਂ ਬਸ ਉਹਦੇ ਮੂੰਹ ਵੱਲ ਹੀ ਵੇਖੀ ਜਾ ਰਿਹਾ ਸੀ। ਉਹ ਹਰ ਗੱਲ ਵਿੱਚ ਬੜਾ ਮੁਸਕਰਾ ਰਹੀ ਸੀ। ਉਹਨੇ ਮੇਰਾ ਦਿਲ ਹੀ ਜਿੱਤ ਲਿਆ ਸੀ। ਮੇਰਾ ਦਿਲ ਕਰਦਾ ਸੀ ਬਸ ਉਹਨੂੰ ਹੀ ਵੇਖੀ ਜਾਵਾਂ। ਮੇਰੀ ਨਿਗਾਹ ਬਸ ਉਹਦੇ ਚਿਹਰੇ 'ਤੇ ਟਿਕੀ ਹੋਈ ਸੀ। ਇੱਦਾਂ ਲੱਗਦਾ ਸੀ ਜਿਵੇਂ ਕੋਈ ਪਰੀ ਮਿਲ ਗਈ ਹੋਵੇ। ਮੈਂ ਉਹਦੇ ਕੋਲੋਂ ਉਹਦਾ ਨਾਂ ਪੁੱਛਿਆ ਤਾਂ ਉਹਨੇ ਹੱਸ ਕੇ ਕਿਹਾ ਕਿ ਮੇਰਾ ਨਾਮ ਸਵੀਟੀ ਆ। ਮੈਂ ਉਹਨੂੰ ਕਿਹਾ ਕਿ ਤੁਹਾਡਾ ਨਾਮ ਬੜਾ ਸੋਹਣਾ ਆ। ਫਿਰ ਉਹਨੇ ਮੇਰੇ ਕੋਲੋਂ ਮੇਰਾ ਨਾਮ ਪੁੱਛਿਆ। ਮੈਂ ਉਹਨੂੰ ਦੱਸਿਆ ਕਿ ਮੇਰਾ ਨਾਮ ਸ਼ਿੰਦਾ ਆ। ਉਹ ਮੈਨੂੰ ਕਹਿਣ ਲੱਗੀ, ਤੁਹਾਡਾ ਨਾਂ ਵੀ ਬੜਾ ਸੋਹਣਾ ਆ। ਉਹ ਮੇਰਾ ਚੈੱਕਅਪ ਕਰਦੇ ਕਰਦੇ ਮੇਰੇ ਮੂੰਹ ਵੱਲ ਵੇਖੀ ਜਾ ਰਹੀ ਸੀ ਜਿਵੇਂ ਉਹਨੂੰ ਵੀ ਮੈਂ ਚੰਗਾ ਜਿਹਾ ਲੱਗਦਾ ਹੋਵਾਂ। ਪਤਾ ਨਹੀਂ ਇਹ ਮੇਰੇ ਦਿਲ ਦਾ ਵਹਿਮ ਸੀ ਜਾਂ ਸੱਚ ਸੀ। ਉਹਨੇ ਮੇਰਾ ਚੈੱਕਅਪ ਕਰਕੇ ਮੈਨੂੰ ਦੱਸਿਆ ਕਿ ਮੈਨੂੰ ਟਾਈਫਾਇਡ ਆ, ਮੇਰੇ ਮਿਹਦੇ 'ਚ ਵੀ ਥੋੜ੍ਹਾ ਜਿਹਾ ਨੁਕਸ ਆ। ਉਹਨੇ ਮੈਨੂੰ ਕਿਹਾ ਕਿ ਤੁਸੀਂ ਕੱਲ੍ਹ ਆ ਜਿਓ, ਡਾਕਟਰ ਸਾਹਿਬ ਤੁਹਾਨੂੰ ਦਵਾਈ ਲਿਖ ਕੇ ਦੇਣਗੇ।
ਮੈਂ ਉਹਨੂੰ ਹੱਸ ਕੇ ਕਿਹਾ ਕਿ ਤੁਸੀਂ ਦਵਾਈ ਦੇ ਦਿਓ। ਉਹ ਮੈਨੂੰ ਕਹਿਣ ਲੱਗੀ ਕਿ ਦਵਾਈ ਦਾ ਤਾਂ ਡਾਕਟਰ ਸਾਹਿਬ ਨੂੰ ਹੀ ਪਤਾ, ਮੈਨੂੰ ਇੰਨੀ ਜਾਂਚ ਨਹੀਂ ਆ, ਬਸ ਮੈਂ ਤਾਂ ਚੈੱਕਅਪ ਕਰ ਲੈਂਦੀ ਆ, ਦਵਾਈ ਤਾਂ ਡਾਕਟਰ ਸਾਹਿਬ ਹੀ ਦੇਣਗੇ। ਮੈਂ ਕਿਹਾ ਕੋਈ ਗੱਲ ਨਹੀਂ, ਅੱਜ ਲਈ ਥੋੜ੍ਹੀ ਇੱਕ ਅੱਧੀ ਖੁਰਾਕ ਹੀ ਦੇ ਦਿਓ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗ ਪਈ, ਕਹਿਣ ਲੱਗੀ ਕੋਈ ਗੱਲ ਨਹੀਂ, ਠੀਕ ਆ, ਮੈਂ ਤੁਹਾਨੂੰ ਇੱਕ ਖੁਰਾਕ ਦੇ ਦਿੰਦੀ ਆ। ਉਹ ਅੰਦਰ ਦਵਾਈ ਲੈਣ ਚਲੇਗੀ ਤੇ ਮੈਂ ਉੱਥੇ ਹੀ ਬੈਂਚ ਤੇ ਪੈ ਗਿਆ। ਮੇਰਾ ਮਨ ਬੜਾ ਬੇਚੈਨ ਜਿਹਾ ਹੋ ਰਿਹਾ ਸੀ, ਇੱਦਾਂ ਲੱਗਦਾ ਸੀ ਜਿਵੇਂ ਮੇਰੇ ਨਾਲ ਕੁਝ ਹੋਣ ਵਾਲਾ ਆ। ਜਦੋਂ ਹੀ ਉਹ ਨਰਸ ਅੰਦਰੋਂ ਖੁਰਾਕ ਲੈ ਕੇ ਮੇਰੇ ਲਈ ਪਾਣੀ ਵੀ ਲੈ ਕੇ ਆਈ ਤੇ ਉਹ ਮੈਨੂੰ ਕਹਿਣ ਲੱਗੀ ਕਿ ਇੱਥੇ ਬੈਠ ਕੇ ਤੁਸੀਂ ਇਹ ਦਵਾਈ ਖਾ ਲਵੋ। ਮੈਂ ਉਹਦੇ ਹੱਥ ਤੋਂ ਫੜ ਕੇ ਦਵਾਈ ਖਾ ਲਈ। ਮੈਂ ਦਵਾਈ ਖਾ ਕੇ ਪੈ ਗਿਆ। ਉਹ ਮੈਨੂੰ ਕਹਿਣ ਲੱਗੀ ਤੁਸੀਂ ਠੀਕ ਤਾਂ ਹੋ? ਮੈਂ ਉਹਨੂੰ ਕਿਹਾ ਕਿ ਪਤਾ ਨਹੀਂ ਸਰੀਰ ਬੜਾ ਦੁਖ ਰਿਹਾ। ਉਹ ਕਹਿਣ ਲੱਗੀ ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਤੁਸੀਂ ਇੱਥੇ ਆਰਾਮ ਕਰ ਲਵੋ, ਫਿਰ ਚਲੇ ਜਾਇਓ। ਥੋੜ੍ਹਾ ਟਾਈਮ ਆਰਾਮ ਕਰਨ ਤੋਂ ਬਾਅਦ ਉਹਨੇ ਮੈਨੂੰ ਉਠਾਇਆ ਕਿਉਂਕਿ ਮੇਰੀ ਉੱਥੇ ਅੱਖ ਲੱਗ ਗਈ ਸੀ, ਸ਼ਾਇਦ ਦਵਾਈ ਦਾ ਨਸ਼ਾ ਜਿਹਾ ਚੜ੍ਹ ਗਿਆ ਸੀ। ਫਿਰ ਮੈਂ ਉੱਥੋਂ ਜਾਣ ਲੱਗਾ ਤਾਂ ਸਵੀਟੀ ਮੇਰੇ ਮੂੰਹ ਵੱਲ ਹੀ ਵੇਖੀ ਜਾ ਰਹੀ ਸੀ। ਮੇਰਾ ਵੀ ਦਿਲ ਕਰਦਾ ਸੀ ਕਿ ਉੱਥੇ ਹੀ ਰਹਿ ਜਾਵਾਂ, ਪਤਾ ਨਹੀਂ ਉਹਨੂੰ ਵੇਖ ਕੇ ਹੀ ਮਨ ਖੁਸ਼ ਹੋ ਜਾਂਦਾ ਸੀ। ਦਿਲ ਕਰਦਾ ਸੀ ਕਿ ਉਹਨੂੰ ਆਪਣੇ ਦਿਲ ਦੀ ਗੱਲ ਦੱਸ ਦੇਵਾਂ। ਇੱਦਾਂ ਲੱਗਦਾ ਸੀ ਜਿਵੇਂ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ ਹੋਵੇ, ਪਰ ਮੈਨੂੰ ਬੜਾ ਡਰ ਲੱਗ ਰਿਹਾ ਸੀ। ਫਿਰ ਮੈਂ ਆਪਣੇ ਘਰ ਚਲਾ ਗਿਆ ਤੇ ਸਾਰੀ ਰਾਤ ਮੇਰੇ ਸਾਹਮਣੇ ਸਵੀਟੀ ਦਾ ਚਿਹਰਾ ਹੀ ਘੁੰਮੀ ਗਿਆ। ਸਮਝ ਨਹੀਂ ਲੱਗ ਰਿਹਾ ਸੀ ਮੈਨੂੰ ਕੀ ਹੋ ਗਿਆ, ਕਿਉਂਕਿ ਅੱਜ ਤੱਕ ਮੈਂ ਕਿਸੇ ਕੁੜੀ ਲਈ ਇਹ ਸਭ ਮਹਿਸੂਸ ਨਹੀਂ ਕੀਤਾ ਸੀ। ਮੈਂ ਕਦੇ ਵੀ ਕਿਸੇ ਬਾਰੇ ਇੱਦਾਂ ਨਹੀਂ ਸੋਚਿਆ ਸੀ ਜਿਸ ਤਰ੍ਹਾਂ ਮੈਨੂੰ ਸਵੀਟੀ ਲਈ ਮਹਿਸੂਸ ਹੋ ਰਿਹਾ ਸੀ। ਅਗਲੇ ਦਿਨ ਮੈਂ ਸਵੇਰੇ ਹੀ ਫੇਰ ਉਸੇ ਕਲੀਨਿਕ ਚਲਾ ਗਿਆ। ਉਹ ਡਾਕਟਰ ਦਾ ਛੋਟਾ ਜਿਹਾ ਕਲੀਨਿਕ ਸੀ ਜਿੱਥੇ ਉਹ ਨਰਸ ਉਸ ਡਾਕਟਰ ਨਾਲ ਲੱਗੀ ਹੋਈ ਸੀ। ਜਦੋਂ ਅਗਲੇ ਦਿਨ ਮੈਂ ਉੱਥੇ ਗਿਆ ਤਾਂ ਸਵੀਟੀ ਮੈਨੂੰ ਵੇਖ ਕੇ ਬੜਾ ਸੋਹਣਾ ਜਿਹਾ ਮੁਸਕਰਾਈ। ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਵੀ ਮੈਨੂੰ ਉਡੀਕ ਰਹੀ ਹੋਵੇ। ਆਪਣੇ ਮਨ ਵਿੱਚ ਇਹੋ ਜਿਹੀਆਂ ਗੱਲਾਂ ਸੋਚ ਕੇ ਆਪਣਾ ਮਨ ਖੁਸ਼ ਕਰ ਲੈਂਦਾ ਸੀ, ਕਿਉਂਕਿ ਮੈਨੂੰ ਤਾਂ ਪਤਾ ਵੀ ਨਹੀਂ ਸੀ ਕਿ ਸਵੀਟੀ ਮੇਰੇ ਬਾਰੇ ਕੁਝ ਸੋਚਦੀ ਵੀ ਆ ਜਾਂ ਨਹੀਂ। ਸਵੀਟੀ ਮੈਨੂੰ ਕਹਿਣ ਲੱਗੀ ਕਿ ਤੁਹਾਡੀ ਤਬੀਅਤ ਅੱਗੇ ਨਾਲੋਂ ਕਿਵੇਂ ਆ? ਮੈਂ ਸਵੀਟੀ ਨੂੰ ਖੁਸ਼ ਹੋ ਕੇ ਕਿਹਾ ਕਿ ਕੱਲ੍ਹ ਨਾਲੋਂ ਮੇਰੀ ਤਬੀਅਤ ਬਹੁਤ ਠੀਕ ਆ, ਤੁਹਾਡੀ ਦਵਾਈ ਨੇ ਤਾਂ ਮੈਨੂੰ ਠੀਕ ਕਰ ਦਿੱਤਾ, ਤੁਹਾਡੇ ਹੱਥਾਂ 'ਚ ਤਾਂ ਜਾਦੂ ਆ। ਮੇਰੀ ਗੱਲ ਸੁਣ ਕੇ ਉਹ ਖੁਸ਼ ਹੋ ਗਈ। ਮੈਨੂੰ ਕਹਿਣ ਲੱਗੀ ਕਿ ਆਪਾਂ ਡਾਕਟਰ ਨੂੰ ਇੱਕ ਵਾਰ ਚੈੱਕ ਕਰਵਾ ਦਿੰਨੇ ਆ। ਮੈਂ ਕਿਹਾ ਤੁਸੀਂ ਚੈੱਕਅਪ ਕਰ ਲਵੋ। ਉਹ ਹੱਸਣ ਲੱਗ ਪਈ ਤੇ ਮੈਨੂੰ ਕਹਿਣ ਲੱਗੀ ਤੁਸੀਂ ਬੜਾ ਮਜ਼ਾਕ ਕਰਦੇ ਹੋ। ਡਾਕਟਰ ਕੋਲ ਅਜੇ ਮਰੀਜ਼ ਬੈਠੇ ਸੀ, ਇਸ ਕਰਕੇ ਸਵੀਟੀ ਨੇ ਮੈਨੂੰ ਕਿਹਾ ਕਿ ਤੁਸੀਂ ਇੱਥੇ ਹੀ ਬੈਠ ਜਾਓ। ਉਹ ਵਾਰ-ਵਾਰ ਅੰਦਰੋਂ ਮੇਰੇ ਵੱਲ ਹੀ ਵੇਖ ਰਹੀ ਸੀ ਤੇ ਹਲਕਾ-ਹਲਕਾ ਮੁਸਕਰਾ ਰਹੀ ਸੀ। ਮੇਰਾ ਵੀ ਦਿਲ ਕਰਦਾ ਸੀ ਕਿ ਬਾਰ-ਬਾਰ ਬਸ ਉਹਨੂੰ ਹੀ ਵੇਖੀ ਜਾਵਾਂ। ਮੈਨੂੰ ਵੀ ਉੱਥੋਂ ਜਾਣ ਦੀ ਕੋਈ ਕਾਹਲੀ ਨਹੀਂ ਸੀ, ਕਿਉਂਕਿ ਮੇਰਾ ਵੀ ਦਿਲ ਉਹਨੂੰ ਵੇਖ-ਵੇਖ ਕੇ ਰੱਜਦਾ ਨਹੀਂ ਸੀ। ਬਸ ਦਿਲ ਕਰਦਾ ਸੀ ਉਹਦੇ ਵੱਲ ਹੀ ਵੇਖੀ ਜਾਵਾਂ। ਹੁਣ ਮੈਨੂੰ ਪੱਕਾ ਸ਼ੋਰ ਹੋ ਗਿਆ ਸੀ ਕਿ ਉਹ ਵੀ ਮੈਨੂੰ ਪਸੰਦ ਕਰਦੀ ਆ, ਕਿਉਂਕਿ ਜਿਸ ਤਰੀਕੇ ਨਾਲ ਉਹ ਮੈਨੂੰ ਵਾਰ-ਵਾਰ ਵੇਖ ਰਹੀ ਸੀ, ਮੈਨੂੰ ਲੱਗਦਾ ਸੀ ਉਹਨੂੰ ਵੀ ਮੈਨੂੰ ਵੇਖਣਾ ਚੰਗਾ ਲੱਗਦਾ ਆ। ਜਦੋਂ ਹੀ ਮੇਰੀ ਵਾਰੀ ਆਈ ਤਾਂ ਉਹਨੇ ਮੈਨੂੰ ਹੱਥ ਮਾਰ ਦਿੱਤਾ। ਉਹਦੇ ਇਸ਼ਾਰੇ ਕਰਨ ਤੇ ਮੈਂ ਅੰਦਰ ਡਾਕਟਰ ਕੋਲ ਚਲਾ ਗਿਆ ਤੇ ਡਾਕਟਰ ਨੇ ਮੈਨੂੰ ਦਵਾਈ ਦੇ ਦਿੱਤੀ ਤੇ ਡਾਕਟਰ ਨੇ ਦੱਸਿਆ ਕਿ ਦਵਾਈ ਤੁਹਾਨੂੰ ਲਗਾਤਾਰ ਖਾਣੀ ਪਊਗੀ। ਡਾਕਟਰ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਨੂੰ ਦਵਾਈ ਇੱਕ ਹਫ਼ਤੇ ਦੀ ਦੇ ਦਿੰਦਾ ਆ। ਮੈਂ ਡਾਕਟਰ ਨੂੰ ਕਿਹਾ ਕਿ ਨਹੀਂ, ਤੁਸੀਂ ਮੈਨੂੰ 5 ਦਿਨ ਦੀ ਦਵਾਈ ਦੇ ਦਿਓ। 5 ਦਿਨ ਬਾਅਦ ਮੈਂ ਦੁਬਾਰਾ ਦਿਖਾਉਣ ਲਈ ਆ ਜਾਊਂਗਾ, ਕਿਉਂਕਿ ਮੈਂ ਤਾਂ ਇੱਥੇ ਵਾਰ-ਵਾਰ ਆਉਣਾ ਚਾਹੁੰਦਾ ਸੀ। ਮੈਨੂੰ ਸਵੀਟੀ ਨਾਲ ਪਿਆਰ ਜੋ ਹੋ ਗਿਆ ਸੀ। ਮੈਂ ਸੋਚਦਾ ਸੀ ਇਸੇ ਬਹਾਨੇ ਮੈਂ ਸਵੀਟੀ ਨੂੰ ਵੇਖ ਲਊਂਗਾ।
ਡਾਕਟਰ ਨੇ ਮੈਨੂੰ 5 ਦਿਨ ਦੀ ਦਵਾਈ ਦੇ ਦਿੱਤੀ ਤੇ ਹੁਣ ਮੈਂ ਕਿਸੇ ਨਾ ਕਿਸੇ ਬਹਾਨੇ ਸਵੀਟੀ ਦਾ ਨੰਬਰ ਲੈਣਾ ਚਾਹੁੰਦਾ ਸੀ। ਮੈਂ ਬਾਹਰ ਆ ਕੇ ਸਵੀਟੀ ਨੂੰ ਕਿਹਾ ਕਿ ਜੇਕਰ ਮੈਨੂੰ ਕੋਈ ਪ੍ਰੋਬਲਮ ਹੋਈ ਤਾਂ ਮੈਂ ਫੋਨ ਕਰਕੇ ਪੁੱਛ ਲੂੰਗਾ, ਤੁਸੀਂ ਮੈਨੂੰ ਆਪਣਾ ਨੰਬਰ ਦੇ ਦਿਓ। ਸਵੀਟੀ ਨੇ ਮੈਨੂੰ ਡਾਕਟਰ ਦਾ ਕਾਰਡ ਦੇ ਦਿੱਤਾ, ਪਰ ਮੈਂ ਤਾਂ ਸਵੀਟੀ ਦਾ ਨੰਬਰ ਲੈਣਾ ਚਾਹੁੰਦਾ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਸਵੀਟੀ ਨੂੰ ਕਿੱਦਾਂ ਦੱਸਾਂ ਕਿ ਮੈਂ ਉਹਦਾ ਨੰਬਰ ਲੈਣਾ ਚਾਹੁੰਦਾ ਆ। ਮੈਂ ਡਾਕਟਰ ਦਾ ਕਾਰਡ ਲੈ ਕੇ ਬਾਹਰ ਚਲਾ ਗਿਆ। ਉਹ ਸ਼ੀਸ਼ੇ ਵਿੱਚ ਖੜ੍ਹੀ ਮੇਰੇ ਵੱਲ ਵੇਖੀ ਜਾ ਰਹੀ ਸੀ। ਮੈਂ ਵੀ ਉੱਥੇ ਖੜ੍ਹ ਕੇ ਅੰਦਰ ਨੂੰ ਉਹਨੂੰ ਵੇਖਣ ਲੱਗਾ। ਮੈਂ ਦੁਬਾਰਾ ਫਿਰ 5 ਦਿਨਾਂ ਬਾਅਦ ਦਵਾਈ ਲੈਣ ਲਈ ਗਿਆ। ਜਦੋਂ ਮੈਂ ਦੁਬਾਰਾ ਉਸ ਕਲੀਨਿਕ 'ਚ ਗਿਆ ਤਾਂ ਕਲੀਨਿਕ ਨੂੰ ਲੌਕ ਲੱਗਾ ਹੋਇਆ ਸੀ। ਜਦੋਂ ਮੈਂ ਉਸ ਡਾਕਟਰ ਦੇ ਦਿੱਤੇ ਕਾਰਡ ਵਾਲੇ ਨੰਬਰ 'ਤੇ ਫੋਨ ਕੀਤਾ ਤਾਂ ਅੱਗਿਓਂ ਸਵੀਟੀ ਨੇ ਫੋਨ ਚੁੱਕਿਆ ਤੇ ਜਦੋਂ ਮੈਂ ਉਹਨੂੰ ਪੁੱਛਿਆ ਕਿ ਕਲੀਨਿਕ ਕਿਉਂ ਬੰਦ ਆ, ਤਾਂ ਉਹਨੇ ਦੱਸਿਆ ਕਿ ਮੇਰੀ ਵੱਡੀ ਭੈਣ ਦਾ ਵਿਆਹ ਆ, ਜਿਸ ਕਰਕੇ ਕਲੀਨਿਕ ਬੰਦ ਆ। ਹੁਣ ਮੈਂ ਇਸ ਗੱਲ ਤੋਂ ਹੈਰਾਨ ਸੀ ਕਿ ਸਵੀਟੀ ਦੀ ਭੈਣ ਦਾ ਵਿਆਹ ਆ ਤੇ ਡਾਕਟਰ ਕਿਉਂ ਨਹੀਂ ਆਇਆ, ਕਿਉਂਕਿ ਸਵੀਟੀ ਨੇ ਦੱਸਿਆ ਸੀ 4-5 ਦਿਨ ਕਲੀਨਿਕ ਬੰਦ ਰਹੂਗਾ। ਉਹਦੇ ਕੋਲੋਂ ਮੈਂ ਜ਼ਿਆਦਾ ਗੱਲ ਨਹੀਂ ਪੁੱਛ ਸਕਿਆ ਕਿਉਂਕਿ ਬਹੁਤ ਰੌਲਾ ਗੋਲਾ ਪੈ ਰਿਹਾ ਸੀ। ਪਰ ਮੈਂ ਇੱਕ ਗੱਲ ਤੋਂ ਬੜਾ ਖੁਸ਼ ਸੀ ਕਿ ਮੈਨੂੰ ਸਵੀਟੀ ਦਾ ਨੰਬਰ ਮਿਲ ਗਿਆ ਸੀ। ਮੈਂ ਹੈਰਾਨ ਸੀ ਕਿ ਕਾਰਡ 'ਤੇ ਸਵੀਟੀ ਦਾ ਨੰਬਰ ਵੀ ਹੈਗਾ ਸੀ, ਪਰ ਮੈਨੂੰ ਇਸ ਗੱਲ ਦਾ ਉਦੋਂ ਪਤਾ ਲੱਗਾ ਜਦੋਂ ਮੈਂ ਨੰਬਰ ਲਗਾਇਆ ਸੀ। ਜਦੋਂ ਮੈਂ ਵਾਪਸ ਘਰ ਚਲਾ ਗਿਆ ਤਾਂ ਮੈਨੂੰ ਉੱਧਰੋਂ ਸਵੀਟੀ ਦੀ ਕਾਲ ਆਈ। ਮੈਂ ਉਹਦਾ ਫੋਨ ਵੇਖ ਕੇ ਬੜਾ ਖੁਸ਼ ਹੋਇਆ। ਮੈਂ ਜਲਦੀ ਜਲਦੀ ਫੋਨ ਚੁੱਕਿਆ ਤੇ ਮੈਂ ਉਹਦੇ ਨਾਲ ਗੱਲ ਕਰਨ ਲੱਗਾ। ਉਹ ਮੈਨੂੰ ਪੁੱਛਣ ਲੱਗੀ ਕਿ ਤੁਹਾਡੀ ਤਬੀਅਤ ਕਿਵੇਂ ਆ? ਮੈਂ ਉਹਨੂੰ ਕਿਹਾ ਕਿ ਤਬੀਅਤ ਤਾਂ ਬਸ ਠੀਕ ਠਾਕ ਆ, ਜੇ ਤੁਹਾਡੇ ਦਰਸ਼ਨ ਹੋ ਜਾਂਦੇ ਤਾਂ ਠੀਕ ਹੋ ਜਾਣਾ ਸੀ। ਮੇਰੀ ਗੱਲ ਸੁਣ ਕੇ ਉਹ ਖੁਸ਼ ਹੋ ਗਈ ਤੇ ਹੱਸਣ ਲੱਗ ਪਈ। ਉਹ ਮੈਨੂੰ ਕਹਿਣ ਲੱਗੀ, ਜੇ ਜ਼ਿਆਦਾ ਤਕਲੀਫ ਆ ਤਾਂ ਦਰਸ਼ਨ ਦੇ ਜਾਂਦੀ ਆ। ਮੈਂ ਵੀ ਉਹਦੀ ਗੱਲ ਸੁਣ ਕੇ ਖੁਸ਼ ਹੋ ਗਿਆ ਤੇ ਮੇਰੇ ਨਾਲ ਕਾਫੀ ਟਾਈਮ ਉਹਨੇ ਗੱਲਾਂ ਕੀਤੀਆਂ ਤੇ ਉਹਦੇ ਦੱਸਣ 'ਤੇ ਪਤਾ ਲੱਗਾ ਕਿ ਉਹ ਡਾਕਟਰ ਹੋਰ ਕੋਈ ਨਹੀਂ, ਉਹਦੇ ਡੈਡੀ ਆ। ਹੁਣ ਮੈਨੂੰ ਸਮਝ ਆਇਆ ਸੀ ਕਿ ਇਸੇ ਕਰਕੇ ਕਾਰਡ 'ਤੇ ਸਵੀਟੀ ਦਾ ਨੰਬਰ ਸੀ। ਹੁਣ ਮੈਨੂੰ ਪਤਾ ਲੱਗਿਆ ਸੀ ਉਹ ਡਾਕਟਰ ਦੀ ਕੁੜੀ ਆ। ਉਹਨੇ ਸ਼ਾਮ ਨੂੰ ਫਿਰ ਮੈਨੂੰ ਕਾਲ ਕੀਤੀ। ਉਹ ਫਿਰ ਮੇਰਾ ਹਾਲ ਚਾਲ ਪੁੱਛਣ ਲੱਗੀ। ਉਹ ਵੀ ਮੈਨੂੰ ਚਾਹੁਣ ਲੱਗੀ ਸੀ, ਪਰ ਉਹ ਮੈਨੂੰ ਕਹਿ ਨਹੀਂ ਪਾ ਰਹੀ ਸੀ। ਮੈਂ ਵੀ ਉਹਨੂੰ ਕਹਿ ਨਹੀਂ ਪਾ ਰਿਹਾ ਸੀ ਕਿਉਂਕਿ ਮੈਨੂੰ ਵੀ ਥੋੜ੍ਹਾ ਜਿਹਾ ਡਰ ਲੱਗਦਾ ਸੀ, ਕਿਉਂਕਿ ਉਹ ਕਿਸੇ ਵੱਡੇ ਡਾਕਟਰ ਦੀ ਕੁੜੀ ਸੀ ਤੇ ਮੈਂ ਆਮ ਜਿਹਾ ਇਨਸਾਨ ਸੀ। ਮੈਨੂੰ ਲੱਗਦਾ ਸੀ ਕਿ ਮੇਰਾ ਉਹਦੇ ਨਾਲ ਕੋਈ ਮੇਲ ਨਹੀਂ ਆ, ਪਰ ਮੇਰਾ ਮਨ ਵਾਰ-ਵਾਰ ਉਹਦੇ 'ਚ ਹੀ ਰਹਿੰਦਾ ਸੀ। ਹੁਣ ਮੈਂ ਕੰਮ 'ਤੇ ਵੀ ਜਾਣ ਲੱਗ ਗਿਆ ਸੀ। ਮੈਂ ਸਵੇਰੇ ਸ਼ਾਮ ਸਵੀਟੀ ਨਾਲ ਗੱਲ ਕਰਦਾ ਸੀ, ਪਰ ਸਾਡੇ ਵਿੱਚ ਆਮ ਜਿਹੀਆਂ ਗੱਲਾਂ ਹੁੰਦੀਆਂ ਸੀ, ਸਿਰਫ ਹਾਲ ਚਾਲ ਪੁੱਛਦੇ ਸੀ। ਇੱਕ ਦਿਨ ਮੈਂ ਸਵੀਟੀ ਨੂੰ ਕਿਹਾ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਕਿਉਂਕਿ ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ, ਪਰ ਸਵੀਟੀ ਕਹਿਣ ਲੱਗੀ ਕਿ ਵਿਆਹ ਤੋਂ ਬਾਅਦ ਮੈਂ ਤੁਹਾਨੂੰ ਮਿਲਣ ਆਊਂਗੀ। 2-3 ਦਿਨਾਂ ਬਾਅਦ ਮੈਨੂੰ ਸਵੀਟੀ ਨੇ ਫੋਨ ਕੀਤਾ ਤੇ ਉਹਨੇ ਕਿਹਾ ਕਿ ਮੈਂ ਤੁਹਾਨੂੰ ਮਿਲਣ ਆਊਂਗੀ। ਅਸੀਂ ਦੋਵੇਂ ਇੱਕ ਰੈਸਟੋਰੈਂਟ ਵਿੱਚ ਮਿਲੇ, ਜਿੱਥੇ ਅਸੀਂ ਦੋਵਾਂ ਨੇ ਮਿਲ ਕੇ ਖਾਣਾ ਵੀ ਖਾਧਾ। ਉਹ ਮੈਨੂੰ ਕਹਿਣ ਲੱਗੀ, ਤੁਸੀਂ ਦੱਸੋ ਕੀ ਗੱਲ ਕਰਨੀ ਸੀ, ਪਰ ਮੇਰੇ ਵਿੱਚ ਇੰਨੀ ਹਿੰਮਤ ਹੀ ਨਹੀਂ ਹੋ ਰਹੀ ਸੀ। ਉਹਦੇ ਜ਼ਿਆਦਾ ਪੁੱਛਣ 'ਤੇ ਫਿਰ ਮੈਂ ਉਹਨੂੰ ਆਪਣੇ ਦਿਲ ਦੀ ਗੱਲ ਕਹਿ ਹੀ ਦਿੱਤੀ ਕਿ ਮੈਂ ਤੁਹਾਨੂੰ ਬੜਾ ਪਸੰਦ ਕਰਦਾ ਤੇ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਮੇਰੇ ਮੂੰਹੋਂ ਇਹ ਗੱਲ ਸੁਣ ਕੇ ਉਹ ਬੜੀ ਖੁਸ਼ ਹੋਈ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਤਾਂ ਮੇਰੇ ਦਿਲ ਦੀ ਗੱਲ ਕਹਿ ਦਿੱਤੀ ਆ। ਮੈਂ ਉਹਨੂੰ ਕਿਹਾ ਕਿ ਪਰ ਤੁਸੀਂ ਤਾਂ ਪੜ੍ਹੇ ਲਿਖੇ ਡਾਕਟਰ ਦੀ ਕੁੜੀ ਹੋ ਤੇ ਤੁਸੀਂ ਨਰਸ ਵੀ ਲੱਗੇ ਹੋ, ਮੈਂ ਤੁਹਾਡੇ ਜਿੰਨਾ ਪੜ੍ਹਿਆ ਲਿਖਿਆ ਨਹੀਂ ਆ। ਇਹ ਗੱਲਾਂ ਮੈਂ ਤੁਹਾਡੇ ਨਾਲ ਪਹਿਲਾਂ ਹੀ ਖੋਲ੍ਹ ਲੈਣਾ ਚਾਹੁੰਦਾ। ਉਹ ਕਹਿਣ ਲੱਗੀ, ਕੋਈ ਗੱਲ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਆਪਣੇ ਘਰ ਦੇ ਮਨਾ ਲੈਣੇ ਆ।
ਬੇਸ਼ੱਕ ਥੋੜ੍ਹਾ ਜਿਹਾ ਮੁਸ਼ਕਿਲ ਆ, ਪਰ ਉਹਦੇ ਦੱਸਣ 'ਤੇ ਪਤਾ ਲੱਗਾ ਕਿ ਉਹਦੀ ਕਾਸਟ ਮੇਰੇ ਨਾਲੋਂ ਅਲੱਗ ਸੀ। ਮੈਂ ਜੱਟਾਂ ਦਾ ਮੁੰਡਾ ਸੀ ਤੇ ਉਹ ਹੋਰ ਕਾਸਟ ਦੀ ਕੁੜੀ ਸੀ। ਹੁਣ ਸਾਡੀ ਦੋਵਾਂ ਦੀ ਗੱਲਬਾਤ ਹਰ ਰੋਜ਼ ਹੁੰਦੀ ਰਹਿੰਦੀ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਬੜਾ ਚੰਗੀ ਤਰ੍ਹਾਂ ਅਟੈਚ ਹੋ ਗਏ ਸੀ। ਸਾਡਾ ਮਿਲਣਾ ਮਿਲਾਉਣਾ ਵੀ ਲੱਗਿਆ ਰਹਿੰਦਾ ਸੀ, ਪਰ ਕਦੇ ਵੀ ਅੱਜ ਤੱਕ ਮੈਂ ਉਹਦੇ ਨਾਲ ਕੁਝ ਵੀ ਗਲਤ ਨਹੀਂ ਕੀਤਾ ਸੀ। ਬੇਸ਼ੱਕ ਅਸੀਂ ਦੋਵੇਂ ਇਕੱਲੇ ਟਾਈਮ ਸਪੈਂਡ ਕਰਨ ਲਈ ਹੋਟਲ ਦੇ ਰੂਮ 'ਚ ਵੀ ਚਲੇ ਜਾਂਦੇ ਸੀ, ਪਰ ਕਦੇ ਵੀ ਅਸੀਂ ਇੱਕ ਦੂਜੇ ਨਾਲ ਗਲਤ ਕੰਮ ਨਹੀਂ ਕੀਤਾ ਸੀ। ਬਸ ਇਸੇ ਗੱਲਾਂ ਕਰਕੇ ਸਵੀਟੀ ਮੈਨੂੰ ਬੜਾ ਵਧੀਆ ਇਨਸਾਨ ਮੰਨਦੀ ਸੀ। ਮੈਂ ਸਵੀਟੀ ਬਾਰੇ ਆਪਣੀ ਮੰਮੀ ਕੋਲ ਵੀ ਗੱਲ ਕਰ ਦਿੱਤੀ ਸੀ। ਮੰਮੀ ਕਹਿੰਦੀ ਸੀ ਕਿ ਤੇਰੀਆਂ ਭਾਬੀਆਂ ਕੋਲ ਕਦੇ ਵੀ ਭੁੱਲ ਕੇ ਗੱਲ ਨਾ ਕਰੀਂ, ਕਿਉਂਕਿ ਉਹ ਭਾਨੀ ਮਾਰਨ ਲੱਗਿਆ ਦੇਰ ਨਹੀਂ ਕਰਦੀਆਂ। ਇਸ ਕਰਕੇ ਅਸੀਂ ਭਾਬੀਆਂ ਤੋਂ ਇਹ ਗੱਲ ਲੁਕਾ ਕੇ ਰੱਖੀ ਸੀ, ਪਰ ਮੇਰੀਆਂ ਭਾਬੀਆਂ ਵੀ ਬੜੀਆਂ ਚੁਸਤ ਸੀ। ਇੱਕ ਦਿਨ ਉਹਨਾਂ ਨੂੰ ਇਹ ਗੱਲ ਪਤਾ ਲੱਗ ਗਈ ਕਿ ਮੇਰੀ ਕਿਸੇ ਕੁੜੀ ਨਾਲ ਗੱਲਬਾਤ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹ ਕੁੜੀ ਕੌਣ ਆ ਜਾਂ ਕਿੱਥੋਂ ਦੀ ਆ। ਸਵੀਟੀ ਤੇ ਮੈਂ ਇੱਕ ਦੂਜੇ ਨਾਲ ਬੜੇ ਖੁਸ਼ ਸੀ, ਪਰ ਹੌਲੀ-ਹੌਲੀ ਭਾਬੀਆਂ ਨੂੰ ਇਹ ਵੀ ਪਤਾ ਲੱਗ ਗਿਆ ਕਿ ਕੁੜੀ ਕੌਣ ਆ। ਇਸ ਕਰਕੇ ਉਹਨਾਂ ਨੇ ਸਵੀਟੀ ਦੇ ਡੈਡੀ ਕੋਲ ਜਾ ਕੇ ਇਹ ਗੱਲ ਕਰ ਦਿੱਤੀ ਤੇ ਜਦੋਂ ਸਵੀਟੀ ਦੇ ਡੈਡੀ ਨੂੰ ਇਹ ਗੱਲ ਪਤਾ ਲੱਗੀ ਤਾਂ ਸਵੀਟੀ ਦੇ ਡੈਡੀ ਬਹੁਤ ਗੁੱਸੇ ਹੋਏ ਤੇ ਆਪਣੀ ਬੇਟੀ ਨੂੰ ਕਹਿਣ ਲੱਗੇ ਕਿ ਅਸੀਂ ਤੇਰਾ ਉਸ ਘਰ ਵਿੱਚ ਰਿਸ਼ਤਾ ਨਹੀਂ ਕਰਨਾ। ਸਵੀਟੀ ਨੇ ਕਿਹਾ ਕਿ ਮੈਂ ਉਸੇ ਨਾਲ ਵਿਆਹ ਕਰਵਾਉਣਾ, ਪਰ ਉਹਦੇ ਘਰਦਿਆਂ ਨੇ ਸਾਫ਼ ਨਾ ਕਰ ਦਿੱਤੀ ਤੇ ਅਸੀਂ ਦੋਵੇਂ ਇਸ ਗੱਲ ਤੋਂ ਬੜੇ ਪਰੇਸ਼ਾਨ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਅਸੀਂ ਹੁਣ ਕੀ ਕਰੀਏ। ਮੈਂ ਆਪਣੀ ਮੰਮੀ ਨੂੰ ਲੈ ਕੇ ਸਵੀਟੀ ਦੇ ਘਰ ਵੀ ਗਿਆ। ਸਵੀਟੀ ਦੇ ਪਾਪਾ ਨਾਲ ਗੱਲ ਕੀਤੀ ਕਿ ਦੇਖੋ ਅੰਕਲ, ਮੈਨੂੰ ਪਤਾ ਆ ਕਿ ਮੈਂ ਤੁਹਾਡੇ ਜਿੰਨਾ ਪੜ੍ਹਿਆ ਲਿਖਿਆ ਨਹੀਂ ਆ, ਪਰ ਮੈਂ ਤੇ ਸਵੀਟੀ ਇੱਕ ਦੂਜੇ ਨੂੰ ਬੜਾ ਪਿਆਰ ਕਰਦੇ ਆ। ਮੈਂ ਉਹਨੂੰ ਬਹੁਤ ਖੁਸ਼ ਰੱਖਾਂਗਾ। ਮੰਮੀ ਨੇ ਵੀ ਬੜਾ ਕਿਹਾ ਕਿ ਅਸੀਂ ਉਹਨੂੰ ਆਪਣੇ ਘਰ ਦੀ ਧੀ ਬਣਾ ਕੇ ਰੱਖਾਂਗੇ, ਤੁਹਾਨੂੰ ਕਿਸੇ ਗੱਲ ਦੀ ਸ਼ਿਕਾਇਤ ਨਹੀਂ ਹੋਊਗੀ। ਪਰ ਸਵੀਟੀ ਦੇ ਡੈਡੀ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ। ਉਹ ਕਹਿਣ ਲੱਗਾ ਕਿ ਤੁਸੀਂ ਕੀ ਸੋਚ ਕੇ ਉਹਨੂੰ ਆਪਣੇ ਘਰ ਲਈ ਚੁਣ ਰਹੇ ਸੀ? ਕਿੱਥੇ ਮੇਰੀ ਕੁੜੀ ਤੇ ਕਿੱਥੇ ਤੁਹਾਡਾ ਮੁੰਡਾ, ਇਹਨਾਂ ਦਾ ਬਿਲਕੁਲ ਵੀ ਮੇਲ ਨਹੀਂ ਆ। ਇਸ ਤਰ੍ਹਾਂ ਦੇ 10 ਮਰੀਜ਼ ਸਾਡੀ ਦੁਕਾਨ 'ਤੇ ਆਉਂਦੇ ਆ, ਮੈਂ ਕਿਸੇ ਨਾਲ ਵੀ ਆਪਣੀ ਧੀ ਨੂੰ ਤੋਰ ਦੇਵਾਂ? ਫਿਰ ਮੈਂ ਮੰਮੀ ਨੂੰ ਕਿਹਾ ਕਿ ਅਸੀਂ ਉਹਨਾਂ ਨੂੰ ਜ਼ਿਆਦਾ ਫੋਰਸ ਨਹੀਂ ਕਰਨਾ, ਕਿਉਂਕਿ ਇਹ ਇੱਕ ਪਿਓ ਦੀ ਆਪਣੀ ਮਰਜ਼ੀ ਆ, ਕਿਉਂਕਿ ਉਹਦੀ ਧੀ ਆ, ਉਹਦਾ ਹੱਕ ਆ। ਇਸੇ ਕਰਕੇ ਫਿਰ ਮੈਂ ਵਾਪਸ ਚਲਾ ਗਿਆ। ਸਵੀਟੀ ਮੈਨੂੰ ਵਾਰ-ਵਾਰ ਫੋਨ ਕਰਕੇ ਕਹਿ ਰਹੀ ਸੀ ਕਿ ਆਪਾਂ ਦੋਵੇਂ ਕੋਰਟ ਮੈਰਿਜ ਕਰਵਾ ਲੈਂਦੇ ਆ, ਮੈਂ ਆਪਣੇ ਪੈਰਾਂ 'ਤੇ ਆਪ ਖੜ੍ਹੀ ਆ, ਮੈਨੂੰ ਉਹਨਾਂ ਕੋਲੋਂ ਪੁੱਛਣ ਦੀ ਕੀ ਲੋੜ ਆ। ਮੈਂ ਸਵੀਟੀ ਨੂੰ ਕਿਹਾ, ਨਹੀਂ ਨਹੀਂ ਸਵੀਟੀ, ਇੱਦਾਂ ਦੀ ਗੱਲ ਨਹੀਂ ਆ, ਉਹ ਤੇਰਾ ਪਿਓ ਆ ਤੇ ਮਾਂ ਪਿਓ ਤੋਂ ਵੱਧ ਕੇ ਕੁਝ ਨਹੀਂ ਹੁੰਦਾ। ਮੈਨੂੰ ਪਤਾ ਆ ਕਿ ਉਹਦਾ ਫਿਕਰ ਕਰਨਾ ਜਾਇਜ਼ ਆ, ਕਿਉਂਕਿ ਉਹਨੇ ਤੈਨੂੰ ਇੰਨਾ ਪੜ੍ਹਾਇਆ ਲਿਖਾਇਆ ਤੇ ਇੰਨਾ ਵਧੀਆ ਕੋਰਸ ਕਰਵਾਇਆ ਤੇ ਤੂੰ ਇੱਕ ਮਾਮੂਲੀ ਮੁੰਡੇ ਨੂੰ ਪਿਆਰ ਕਰ ਬੈਠੀ, ਇਸੇ ਕਰਕੇ ਬਸ ਇਹ ਸਭ ਹੋ ਰਿਹਾ। ਸਵੀਟੀ ਕਹਿਣ ਲੱਗੀ ਕਿ ਪਿਆਰ ਕਿਹੜਾ ਕੁਝ ਵੇਖ ਕੇ ਹੁੰਦਾ ਆ, ਜਦ ਮੈਂ ਖੁਸ਼ ਆ ਤਾਂ ਪਾਪਾ ਨੂੰ ਦੱਸੋ ਕੀ ਆ। ਸਵੀਟੀ ਮੈਨੂੰ ਬੜਾ ਫੋਰਸ ਕਰ ਰਹੀ ਸੀ ਕਿ ਮੈਨੂੰ ਭਜਾ ਕੇ ਲੈ ਕੇ ਜਾ, ਪਰ ਮੈਂ ਸਵੀਟੀ ਨੂੰ ਬਾਰ-ਬਾਰ ਟਾਲ ਰਿਹਾ ਸੀ। ਇਹ ਸਭ ਮੇਰੀਆਂ ਭਾਬੀਆਂ ਨੇ ਕੀਤਾ ਸੀ। ਉਹਨਾਂ ਨੇ ਪਤਾ ਨਹੀਂ ਕੀ ਕੀ ਕਹਿ ਕੇ ਸਵੀਟੀ ਦੇ ਡੈਡੀ ਨੂੰ ਭੜਕਾ ਦਿੱਤਾ ਸੀ। ਉਹਨਾਂ ਨੇ ਮੇਰੀ ਉਮਰ ਵੀ ਸਵੀਟੀ ਦੇ ਡੈਡੀ ਨੂੰ ਦੱਸ ਦਿੱਤੀ ਸੀ, ਕਿਉਂਕਿ ਸਵੀਟੀ ਮੇਰੇ ਨਾਲੋਂ ਛੋਟੀ ਸੀ। ਪਰ ਮੈਂ ਵੀ ਇਸ ਗੱਲ ਦਾ ਚੰਗਾ ਹੀ ਮਨਾਉਂਦਾ ਸੀ ਕਿ ਚੱਲ ਸਭ ਕੁਝ ਪਤਾ ਲੱਗ ਗਿਆ, ਠੀਕ ਆ। ਜੇਕਰ ਮੈਂ ਕੋਈ ਗੱਲ ਲੁਕਾ ਕੇ ਰਿਸ਼ਤਾ ਕਰਦਾ ਤਾਂ ਇਹ ਸਭ ਠੀਕ ਨਹੀਂ ਸੀ।
ਮੈਂ ਵੀ ਬੜਾ ਪਰੇਸ਼ਾਨ ਰਹਿੰਦਾ ਸੀ ਤੇ ਉੱਧਰ ਸਵੀਟੀ ਵੀ ਮੈਨੂੰ ਬਾਰ-ਬਾਰ ਫੋਨ ਕਰਕੇ ਭੱਜਣ ਲਈ ਕਹਿੰਦੀ ਰਹਿੰਦੀ ਸੀ। ਹੁਣ ਮੈਂ ਸਵੀਟੀ ਦਾ ਫੋਨ ਚੱਕਣਾ ਵੀ ਬੰਦ ਕਰ ਦਿੱਤਾ ਸੀ। ਸਵੀਟੀ ਨੂੰ ਲੱਗ ਰਿਹਾ ਸੀ ਕਿ ਮੈਂ ਉਹਦੇ ਨਾਲ ਧੋਖਾ ਕਰ ਰਿਹਾ, ਪਰ ਇਹ ਸਭ ਵੀ ਠੀਕ ਨਹੀਂ ਸੀ। ਮੈਂ ਕਿਸੇ ਦੀ ਧੀ ਦੀ ਇੱਜ਼ਤ ਖਰਾਬ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਉਹਦੇ ਪਿਓ ਨੇ ਉਹਨੂੰ ਕਿੰਨੀ ਰੀਝਾਂ ਨਾਲ ਪੜ੍ਹਾਇਆ ਲਿਖਾਇਆ, ਉਹ ਆਪਣੀ ਜਗ੍ਹਾ ਸਹੀ ਸੀ। ਇਸ ਕਰਕੇ ਮੈਂ ਸਵੀਟੀ ਦਾ ਫੋਨ ਚੁੱਕਣਾ ਬੰਦ ਕੀਤਾ। ਮੈਨੂੰ ਲੱਗਦਾ ਸੀ ਕਿ ਇਸ ਨਾਲ ਉਹਨੂੰ ਤਕਲੀਫ ਘੱਟ ਹੋਊਗੀ, ਉਹ ਹੌਲੀ-ਹੌਲੀ ਮੈਨੂੰ ਭੁੱਲ ਜਾਊਗੀ। ਪਰ ਸਵੀਟੀ ਮੈਨੂੰ ਸੱਚਾ ਪਿਆਰ ਕਰਦੀ ਸੀ, ਇਸ ਤਰ੍ਹਾਂ ਉਹ ਮੈਨੂੰ ਕਿਵੇਂ ਭੁੱਲ ਸਕਦੀ ਸੀ? ਮੈਂ ਵੀ ਸਵੀਟੀ ਨੂੰ ਆਪਣੀ ਜਿੰਦ ਜਾਨ ਸਮਝ ਬੈਠਾ ਸੀ। ਮੇਰੀ ਮੰਮੀ ਨੂੰ ਬੜਾ ਗੁੱਸਾ ਆਇਆ। ਉਹ ਇੱਕ ਦਿਨ ਮੇਰੀਆਂ ਭਾਬੀਆਂ ਨਾਲ ਲੜ ਪਈ ਤੇ ਉਹਨਾਂ ਨੂੰ ਕਹਿਣ ਲੱਗੀ ਕਿ ਤੁਹਾਡੇ ਪਵਾੜੇ ਆ, ਤੁਸੀਂ ਪਤਾ ਨਹੀਂ ਸਵੀਟੀ ਦੇ ਡੈਡੀ ਨੂੰ ਕੀ ਕੀ ਬਣਾ ਕੇ ਦੱਸ ਦਿੱਤਾ। ਉਹਨਾਂ ਨੇ ਸਵੀਟੀ ਦੇ ਡੈਡੀ ਨੂੰ ਇਹ ਗੱਲ ਵੀ ਕਹੀ ਸੀ ਕਿ ਇਹ ਨਸ਼ੇ ਕਰਦਾ ਆ, ਜਦ ਕਿ ਮੈਂ ਨਸ਼ੇ ਨਹੀਂ ਕਰਦਾ ਸੀ। ਪਰ ਜਦ ਅਗਲੇ ਨੇ ਇਹ ਸੁਣਿਆ ਕਿ ਮੇਰੇ ਘਰ ਦੇ ਮੈਨੂੰ ਮਾੜਾ ਕਹਿ ਰਹੇ ਨੇ, ਤਾਂ ਉਹਨਾਂ ਨੇ ਇਹ ਗੱਲ ਸਵੀਟੀ ਨੂੰ ਕਹੀ ਕਿ ਉਹ ਨਸ਼ੇ ਕਰਦਾ ਆ। ਸਵੀਟੀ ਨੇ ਆਪਣੇ ਘਰਦਿਆਂ ਨੂੰ ਬਹੁਤ ਸਮਝਾਇਆ ਸੀ, ਪਰ ਉਹਦੇ ਘਰ ਦੇ ਨਹੀਂ ਮੰਨ ਰਹੇ ਸੀ। ਉਹ ਕਹਿ ਰਹੇ ਸੀ ਕਿ ਮੁੰਡੇ ਨੇ ਤੈਨੂੰ ਪਿੱਛੇ ਲਾ ਲਿਆ ਆ। ਮੈਂ ਸਵੀਟੀ ਨੂੰ ਕਿਹਾ ਸੀ ਕਿ ਜੇ ਆਪਣੇ ਸੰਜੋਗ ਲਿਖੇ ਹੋਏ ਤਾਂ ਆਪਣਾ ਵਿਆਹ ਜ਼ਰੂਰ ਹੋ ਜਾਊਗਾ, ਪਰ ਮੈਂ ਭੱਜ ਕੇ ਵਿਆਹ ਨਹੀਂ ਕਰਵਾਉਣਾ। ਹੁਣ ਸਵੀਟੀ ਵੀ ਮੇਰੇ ਨਾਲ ਗੁੱਸੇ ਹੋ ਗਈ ਸੀ। ਉਹ ਵੀ ਮੈਨੂੰ ਬੜਾ ਬੁਰਾ ਭਲਾ ਬੋਲ ਰਹੀ ਸੀ। ਉਹ ਫੋਨ 'ਤੇ ਮੈਨੂੰ ਕਹਿ ਰਹੀ ਸੀ ਕਿ ਤੂੰ ਮੇਰੇ ਨਾਲ ਧੋਖਾ ਕੀਤਾ ਆ। ਮੈਂ ਸਵੀਟੀ ਨੂੰ ਸਮਝਾਇਆ ਕਿ ਇੱਦਾਂ ਦੀ ਕੋਈ ਗੱਲ ਨਹੀਂ ਆ, ਬਸ ਮੈਂ ਤੇਰੇ ਡੈਡੀ ਦੀ ਇੱਜ਼ਤ ਖਰਾਬ ਨਹੀਂ ਕਰਨਾ ਚਾਹੁੰਦਾ। ਪਰ ਸਵੀਟੀ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੀ ਸੀ। ਇੱਕ ਦਿਨ ਸਵੀਟੀ ਨੇ ਅਜਿਹਾ ਕਰ ਦਿੱਤਾ ਜੋ ਮੈਂ ਕਦੇ ਸੋਚਿਆ ਨਹੀਂ ਸੀ। ਸਵੀਟੀ ਆਪਣਾ ਸਮਾਨ ਲੈ ਕੇ ਰਾਤ ਨੂੰ ਮੇਰੇ ਘਰ ਆ ਗਈ। ਉਹ ਦਰਵਾਜ਼ਾ ਖੜਕਾ ਰਹੀ ਸੀ। ਜਦੋਂ ਮੈਂ ਬਾਹਰ ਗਿਆ ਤਾਂ ਮੈਂ ਵੇਖਿਆ ਕਿ ਉੱਥੇ ਸਵੀਟੀ ਬੈਗ ਲਈ ਖੜ੍ਹੀ ਸੀ। ਮੈਂ ਸਵੀਟੀ ਨੂੰ ਕਿਹਾ ਕਿ ਤੂੰ ਇਕੱਲੀ ਇਸ ਤਰ੍ਹਾਂ ਆ ਗਈ? ਉਹ ਮੈਨੂੰ ਕਹਿਣ ਲੱਗੀ ਕਿ ਮੈਂ ਆਪਣੀ ਸਕੂਟਰੀ 'ਤੇ ਆ ਗਈ। ਮੈਨੂੰ ਬਹੁਤ ਗੁੱਸਾ ਆਇਆ। ਮੈਂ ਸਵੀਟੀ ਨੂੰ ਕਿਹਾ ਕਿ ਤੈਨੂੰ ਅਕਲ ਨਹੀਂ ਆ, ਇਸ ਟਾਈਮ ਤੂੰ ਰਾਤ ਨੂੰ ਇਕੱਲੀ ਆ ਗਈ, ਤੇਰੇ ਘਰ ਦੇ ਪਰੇਸ਼ਾਨ ਹੁੰਦੇ ਹੋਣਗੇ, ਨਾਲੇ ਜੇ ਰਾਹ 'ਚ ਕੋਈ ਅਣਹੋਣੀ ਹੋ ਜਾਂਦੀ ਤਾਂ ਮੈਂ ਉਹਨਾਂ ਨੂੰ ਕੀ ਜਵਾਬ ਦਿੰਦਾ। ਮੈਂ ਸਵੀਟੀ ਨੂੰ ਕਿਹਾ ਕਿ ਤੂੰ ਗੱਡੀ 'ਚ ਬੈਠ, ਮੈਂ ਤੈਨੂੰ ਹੁਣੇ ਘਰ ਛੱਡ ਕੇ ਆਉਣਾ। ਉਹ ਕਹਿਣ ਲੱਗੀ ਕਿ ਮੈਂ ਉੱਥੇ ਨਹੀਂ ਜਾਣਾ। ਉਹਦੇ ਬਾਰ-ਬਾਰ ਮਨ੍ਹਾ ਕਰਨ 'ਤੇ ਮੈਂ ਉਹਨੂੰ ਘਰ ਛੱਡਣ ਚਲਾ ਗਿਆ। ਜਦੋਂ ਮੈਂ ਉਹਨੂੰ ਘਰ ਛੱਡਣ ਜਾ ਰਿਹਾ ਸੀ ਤਾਂ ਮੇਰੀਆਂ ਭਾਬੀਆਂ ਨੇ ਉਹਦੇ ਡੈਡੀ ਨੂੰ ਫੋਨ ਕਰ ਦਿੱਤਾ ਕਿ ਸਾਡਾ ਮੁੰਡਾ ਤੁਹਾਡੀ ਕੁੜੀ ਨੂੰ ਭਜਾ ਕੇ ਲਿਆਇਆ ਆ। ਜਦੋਂ ਅਸੀਂ ਘਰ ਪਹੁੰਚੇ ਤਾਂ ਉਹਨਾਂ ਦੇ ਘਰ ਬਹੁਤ ਰੌਲਾ ਪੈ ਰਿਹਾ ਸੀ। ਜਦੋਂ ਅਸੀਂ ਉਹਨਾਂ ਦੇ ਘਰ ਪਹੁੰਚੇ ਤਾਂ ਸਵੀਟੀ ਨੇ ਆਪਣੇ ਮੂੰਹੋਂ ਹੀ ਸਾਰੀ ਸੱਚਾਈ ਆਪਣੇ ਡੈਡੀ ਨੂੰ ਦੱਸ ਦਿੱਤੀ ਕਿ ਮੈਂ ਤਾਂ ਚਲੀ ਗਈ ਸੀ, ਪਰ ਇਹ ਮੈਨੂੰ ਆਪਣੇ ਘਰ ਰੱਖਣ ਲਈ ਤਿਆਰ ਨਹੀਂ ਆ ਕਿਉਂਕਿ ਮੈਂ ਭੱਜ ਕੇ ਗਈ ਸੀ। ਮੈਂ ਸਵੀਟੀ ਦੇ ਡੈਡੀ ਨੂੰ ਕਿਹਾ ਕਿ ਆਪਣੀ ਅਮਾਨਤ ਸਾਂਭੋ, ਮੈਂ ਸਵੀਟੀ ਨੂੰ ਇਸ ਤਰ੍ਹਾਂ ਬੇਇੱਜ਼ਤ ਕਰਕੇ ਨਹੀਂ ਲਿਜਾਣਾ ਚਾਹੁੰਦਾ। ਤੁਹਾਡਾ ਦਿਲ ਤੜਫਾ ਕੇ ਮੈਂ ਕਦੇ ਵੀ ਖੁਸ਼ ਨਹੀਂ ਰਹਿ ਸਕਦਾ, ਇਸ ਕਰਕੇ ਮੈਂ ਸਵੀਟੀ ਨੂੰ ਆਪਣੇ ਨਾਲ ਨਹੀਂ ਰੱਖ ਸਕਦਾ। ਮੇਰੇ ਮੂੰਹੋਂ ਇਹ ਗੱਲਾਂ ਸੁਣ ਕੇ ਸਵੀਟੀ ਦਾ ਡੈਡੀ ਅੱਖਾਂ ਭਰ ਆਇਆ ਤੇ ਕਹਿਣ ਲੱਗਾ ਕਿ ਮੇਰੀ ਆਪਣੀ ਧੀ ਨੇ ਮੇਰਾ ਮਾਣ ਤੋੜ ਦਿੱਤਾ, ਉਹ ਸਾਨੂੰ ਛੱਡ ਕੇ ਘਰੋਂ ਭੱਜ ਗਈ, ਪਰ ਤੂੰ ਬੇਗਾਨਾ ਹੋ ਕੇ ਵੀ ਸਾਡੀ ਇੱਜ਼ਤ ਦਾ ਧਿਆਨ ਰੱਖਿਆ। ਮੈਂ ਤੇਰਾ ਇਹ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁਲਾ ਸਕਦਾ। ਜੇ ਅੱਜ ਤੂੰ ਮੇਰੀ ਧੀ ਨੂੰ ਇੱਥੇ ਨਾ ਛੱਡ ਕੇ ਜਾਂਦਾ ਤਾਂ ਸਾਡੀ ਇੱਜ਼ਤ ਖਰਾਬ ਹੋ ਜਾਣੀ ਸੀ ਤੇ ਸਾਰੇ ਲੋਕਾਂ ਨੇ ਸਾਡੇ 'ਤੇ ਥੂ ਥੂ ਕਰਨਾ ਸੀ, ਪਰ ਤੂੰ ਸਾਡੀ ਇੱਜ਼ਤ ਬਚਾ ਲਈ। ਮੈਂ ਕਿਹਾ ਇਹ ਤਾਂ ਮੇਰਾ ਫਰਜ਼ ਸੀ।
ਸਵੀਟੀ ਦੇ ਡੈਡੀ ਨੇ ਮੈਨੂੰ ਆਪਣੇ ਗਲ ਨਾਲ ਲਾ ਲਿਆ ਤੇ ਉੱਚੀ ਉੱਚੀ ਰੋਣ ਲੱਗਾ ਤੇ ਮੇਰੇ ਕੋਲੋਂ ਮਾਫੀ ਮੰਗਣ ਲੱਗਾ। ਮੈਂ ਕਿਹਾ, ਤੁਸੀਂ ਕਿਹੜੀ ਗੱਲ ਦੀ ਮਾਫੀ ਮੰਗ ਰਹੇ ਹੋ? ਤਾਂ ਸਵੀਟੀ ਦਾ ਡੈਡੀ ਕਹਿਣ ਲੱਗਾ ਕਿ ਮੈਂ ਕਿਸੇ ਇਨਸਾਨ ਨੂੰ ਸਮਝਣ 'ਚ ਬੜੀ ਵੱਡੀ ਗਲਤੀ ਕਰ ਲਈ ਸੀ। ਮੈਂ ਸਿਰਫ ਤੇਰਾ ਹੁਲੀਆ ਵੇਖਿਆ ਸੀ, ਤੇਰੀ ਪੜ੍ਹਾਈ ਵੇਖੀ ਸੀ, ਪਰ ਤੇਰੇ ਅੰਦਰ ਕਿੰਨੀ ਜ਼ਿਆਦਾ ਚੰਗਿਆਈ ਆ ਉਹ ਮੈਨੂੰ ਨਜ਼ਰ ਨਹੀਂ ਆਈ ਸੀ, ਉਹ ਮੈਨੂੰ ਅੱਜ ਨਜ਼ਰ ਆਈ ਆ। ਜੇ ਮੇਰੀ ਧੀ ਘਰੋਂ ਭੱਜ ਕੇ ਨਾ ਜਾਂਦੀ ਤਾਂ ਮੈਨੂੰ ਕਦੇ ਵੀ ਇਹ ਚੀਜ਼ ਦਾ ਪਤਾ ਨਹੀਂ ਲੱਗਣਾ ਸੀ, ਕਿਉਂਕਿ ਅਸੀਂ ਪੜ੍ਹੇ ਲਿਖੇ ਲੋਕ ਸਿਰਫ ਪੜ੍ਹਾਈ ਤੋਂ ਹੀ ਬੰਦੇ ਨੂੰ ਜੱਜ ਕਰਦੇ ਹਾਂ, ਜਦ ਕਿ ਸਾਰਾ ਕੁਝ ਬੰਦੇ ਦੀ ਪੜ੍ਹਾਈ ਹੀ ਨਹੀਂ ਹੁੰਦੀ, ਕਈ ਵਾਰ ਚੰਗੇ ਗੁਣ ਵੀ ਬੰਦੇ ਦੀ ਪੜ੍ਹਾਈ ਤੋਂ ਵੱਧ ਕੇ ਹੋ ਜਾਂਦੇ ਨੇ। ਹੁਣ ਮੈਨੂੰ ਸਮਝ ਲੱਗ ਗਿਆ ਕਿ ਮੇਰੀ ਧੀ ਨੂੰ ਤੇਰੇ ਵਰਗਾ ਇਨਸਾਨ ਕਦੇ ਨਹੀਂ ਮਿਲ ਸਕਦਾ। ਜਿੰਨਾ ਸਾਡੀ ਇੱਜ਼ਤ ਦਾ ਤੂੰ ਖਿਆਲ ਰੱਖਿਆ, ਇੰਨਾ ਕੋਈ ਨਹੀਂ ਰੱਖ ਸਕਦਾ। ਅੱਜ ਮੈਨੂੰ ਤੇਰੇ 'ਤੇ ਮਾਣ ਹੋ ਰਿਹਾ ਕਿ ਤੂੰ ਮੇਰੀ ਧੀ ਨੂੰ ਆਪਣੇ ਲਈ ਹਮਸਫਰ ਚੁਣਿਆ। ਇੰਨੀ ਗੱਲ ਕਹਿ ਕੇ ਉਹਨੇ ਆਪਣੀ ਧੀ ਦਾ ਹੱਥ ਮੇਰੇ ਹੱਥ ਵਿੱਚ ਦੇ ਦਿੱਤਾ। ਉਹਨੇ ਕਿਹਾ ਕਿ ਖੁਸ਼ੀ-ਖੁਸ਼ੀ ਮੇਰੀ ਧੀ ਨੂੰ ਵਿਆਹੁਣ ਆ ਜਾਈਂ, ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਤੇਰੇ ਵਰਗਾ ਜਵਾਈ ਮਿਲਿਆ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਤੇ ਸਵੀਟੀ ਬੜੇ ਖੁਸ਼ ਹੋਏ। ਇੱਕ ਹਫ਼ਤੇ ਬਾਅਦ ਸਾਡੇ ਦੋਵਾਂ ਦਾ ਵਿਆਹ ਰੱਖ ਦਿੱਤਾ ਗਿਆ। ਮੇਰੀਆਂ ਭਾਬੀਆਂ ਤਾਂ ਬਿਲਕੁਲ ਹੀ ਸੜ ਗਈਆਂ ਸੀ, ਕਿਉਂਕਿ ਉਹਨਾਂ ਨੂੰ ਤਾਂ ਇਹ ਸੀ ਕਿ ਇਹਦਾ ਵਿਆਹ ਨਾ ਹੋਵੇ, ਪਰ ਹੁਣ ਮੇਰਾ ਵਿਆਹ ਇੱਕ ਨਰਸ ਕੁੜੀ ਨਾਲ ਹੋਣ ਲੱਗਿਆ ਸੀ ਤਾਂ ਉਹ ਇਸ ਗੱਲ ਤੋਂ ਬਿਲਕੁਲ ਵੀ ਤੜਫ ਗਈਆਂ ਸੀ। ਉਹਨਾਂ ਕੋਲੋਂ ਇਹ ਗੱਲ ਬਿਲਕੁਲ ਬਰਦਾਸ਼ਤ ਨਾ ਹੋਈ। ਉਹ ਮੇਰੇ ਵਿਆਹ ਵਿੱਚ ਵੀ ਨਹੀਂ ਆਈਆਂ, ਕਿਉਂਕਿ ਉਹਨਾਂ ਨੂੰ ਤਾਂ ਇਹ ਸੀ ਕਿ ਇਹਦਾ ਵਿਆਹ ਨਾ ਹੋਵੇ ਤੇ ਇਹਦੀ ਸਾਰੀ ਜ਼ਮੀਨ ਤੇ ਘਰ ਦਾ ਹਿੱਸਾ ਸਾਨੂੰ ਆ ਜਾਵੇ। ਪਰ ਮੈਂ ਬੜਾ ਖੁਸ਼ ਸੀ ਕਿਉਂਕਿ ਮੈਨੂੰ ਮੇਰਾ ਪਿਆਰ ਮਿਲਣ ਜਾ ਰਿਹਾ ਸੀ। ਮੈਨੂੰ ਉਹਦੇ ਨਰਸ ਹੋਣ 'ਤੇ ਕੋਈ ਲਾਲਚ ਨਹੀਂ ਸੀ, ਬਸ ਇਸ ਗੱਲ ਦਾ ਬੜਾ ਮਾਣ ਸੀ ਤੇ ਮੈਨੂੰ ਚੰਗੀ ਕੁੜੀ ਮਿਲ ਗਈ ਆ ਜੋ ਕਿ ਮੈਨੂੰ ਸੱਚੇ ਦਿਲੋਂ ਪਿਆਰ ਕਰਦੀ ਆ। ਤੇ ਸਾਡਾ ਦੋਵਾਂ ਦਾ ਵਿਆਹ ਬਹੁਤ ਧੂਮ-ਧਾਮ ਨਾਲ ਕੀਤਾ ਗਿਆ ਸੀ। ਸਵੀਟੀ ਦੇ ਡੈਡੀ ਨੇ ਵਿਆਹ 'ਤੇ ਬੜੇ ਪੈਸੇ ਲਗਾਏ। ਮੇਰੇ ਮਨ੍ਹਾ ਕਰਨ ਦੇ ਬਾਵਜੂਦ ਵੀ ਉਹਨੇ ਸਾਡਾ ਵਿਆਹ ਪੂਰੇ ਵੱਡੇ ਪੱਧਰ 'ਤੇ ਕੀਤਾ ਤੇ ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਹਾਂ। ਕਈ ਵਾਰ ਭਾਬੀਆਂ ਨੇ ਸਾਡੇ 'ਚ ਫਿੱਕ ਪਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਸਵੀਟੀ ਉਹਨਾਂ ਦੀਆਂ ਗੱਲਾਂ 'ਚ ਕਦੇ ਵੀ ਨਹੀਂ ਆਈ, ਕਿਉਂਕਿ ਸਾਡੀ ਦੋਵਾਂ ਦੀ ਆਪਸ 'ਚ ਬੜੀ ਬਣਦੀ ਸੀ। ਵਿਆਹ ਤੋਂ ਬਾਅਦ ਸਵੀਟੀ ਨੇ ਸਾਡੇ ਦੋਵਾਂ ਦੀ ਫਾਈਲ ਕੈਨੇਡਾ ਦੀ ਲਗਾ ਦਿੱਤੀ। ਸਾਡੀ ਕਿਸਮਤ ਇੰਨੀ ਚੰਗੀ ਸੀ ਕਿ ਸਾਡਾ ਦੋਵਾਂ ਦਾ ਵੀਜ਼ਾ ਲੱਗ ਗਿਆ। ਹੁਣ ਅਸੀਂ ਦੋਵੇਂ ਕੈਨੇਡਾ 'ਚ ਰਹਿ ਰਹੇ ਹਾਂ। ਹੁਣ ਭਾਬੀ ਹੁਣੀ ਵਾਰ-ਵਾਰ ਫੋਨ ਕਰਕੇ ਇੱਕੋ ਗੱਲ ਕਹਿੰਦੀਆਂ ਨੇ ਕਿ ਸਾਡੇ ਬੱਚਿਆਂ ਦਾ ਵੀ ਬਾਹਰਲਾ ਬਣਾ ਲਿਓ, ਆਪਾਂ ਕਿਹੜਾ ਕੋਈ ਬੇਗਾਨੇ ਆ। ਮੈਨੂੰ ਬੜਾ ਹਾਸਾ ਆਉਂਦਾ ਹੈ ਕਿ ਉਹ ਕਿਸ ਤਰ੍ਹਾਂ ਉਹ ਟਾਈਮ ਭੁੱਲ ਗਈਆਂ ਨੇ ਜਦੋਂ ਉਹ ਮੇਰਾ ਘਰ ਨਹੀਂ ਵਸਣ ਦਿੰਦੀਆਂ ਸੀ। ਅੱਜ ਮੈਂ ਉਹਨਾਂ ਦਾ ਆਪਣਾ ਹੋ ਗਿਆ। ਜਦ ਆਪ ਨੂੰ ਲਾਲਚ ਆ ਗਿਆ ਤਾਂ ਹੋਰ ਬਣ ਗਈਆਂ ਨੇ। ਇਸ ਤਰ੍ਹਾਂ ਹੌਲੀ-ਹੌਲੀ ਮੈਂ ਆਪਣੀ ਮਾਂ ਨੂੰ ਵੀ ਆਪਣੇ ਕੋਲ ਕੈਨੇਡਾ ਬੁਲਾ ਲਿਆ ਸੀ। ਅਸੀਂ ਤਿੰਨੋਂ ਬਹੁਤ ਖੁਸ਼ੀ-ਖੁਸ਼ੀ ਆਪਣੇ ਘਰ ਰਹਿ ਰਹੇ ਹਾਂ। ਸਵੀਟੀ ਨੇ ਮੇਰੀ ਜ਼ਿੰਦਗੀ 'ਚ ਆ ਕੇ ਮੇਰੀ ਜ਼ਿੰਦਗੀ ਹੀ ਬਦਲ ਦਿੱਤੀ। ਉਹਨੇ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਭਰ ਦਿੱਤੀਆਂ। ਉਹ ਹਮੇਸ਼ਾ ਇਹੋ ਗੱਲ ਮੈਨੂੰ ਕਹਿੰਦੀ ਆ ਤੇ ਮੈਂ ਉਹਨੂੰ ਕਹਿੰਦਾ ਆ ਕਿ ਤੇਰੇ ਆਉਣ ਨਾਲ ਮੇਰੀ ਜ਼ਿੰਦਗੀ ਬਦਲ ਗਈ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡਾ ਚੈਨਲ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।